ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਮੂਰਤੀ ਦੇ ਉੱਤੇ ਹਮਲਾ ਕਰਦਾ ਇੱਕ ਸ਼ਖਸ ਜਿਸ ਦਾ ਪਹਿਰਾਵਾ Punjabi ਹੈ।
ਹਾਂ। ਹਾਂ। ਬਿਲਕੁਲ।
ਅਸੀਂ ਉਹਨੂੰ ਇਹ ਨਹੀਂ ਕਹਿ ਸਕਦੇ ਵੀ ਉਹਦੀ ਮਾਨਸਿਕਤਾ Punjabi ਹੈ।
ਹੂੰ।
ਜਿਸ ਦਾ ਪਹਿਰਾਵਾ ਸਿੱਖਾਂ ਵਰਗਾ, ਅਸੀਂ ਇਹ ਨਹੀਂ ਕਹਿ ਸਕਦੇ ਉਹ ਸਿੱਖ ਹੈ।
ਹੂੰ। ਹੂੰ।
ਉਹ ਰਾਮਰਈਆ ਵੀ ਹੋ ਸਕਦਾ, ਉਹ ਧੀਰ ਮੱਲੀਆ ਵੀ ਹੋ ਸਕਦਾ, ਉਹ ਸਿੱਖੀ ਤੋਂ ਭਗੌੜਾ ਵੀ ਹੋ ਸਕਦਾ, ਉਹ ਕਿਸੇ ਹੋਰ ਦੇ ਝਾਂਸੇ 'ਚ ਆਇਆ ਹੋਇਆ, ਵਰਗਲਾਇਆ ਹੋਇਆ ਵਿਅਕਤੀ ਹੋ ਸਕਦਾ।
ਹੂੰ।
ਹੁਣ ਖਬਰਾਂ 'ਚ ਕੀ ਆ ਰਿਹਾ? ਸਿੱਖ ਵਿਅਕਤੀ ਨੇ ਇਦਾਂ ਕੀਤਾ ਜਾਂ ਉਦਾਂ ਕੀਤਾ, ਬਾਬਾ ਸਾਹਿਬ ਦੀ ਬੇਹੁਰਮਤ ਕੀਤੀ।
ਹਾਂ। ਹੂੰ।
ਨਾਲ ਦੀ ਨਾਲ ਸਾਂਪਲੇ, ਜਿਹੜਾ ਭਾਜਪਾ ਦਾ ਦਲਾਲ ਹੈ, ਦਲਿਤ ਹੈਗਾ, ਦਲਿਤ ਮੂਲ ਦਾ, ਪਰ ਭਾਜਪਾ ਦਾ ਦਲਾਲ ਹੈ, ਭਾਜਪਾ ਦਾ ਝੋਲੀ ਚੁੱਕਾ ਹੈ, ਭਾਜਪਾ ਦਾ ਜੁੱਤੀ ਚੱਟ ਹੈ, ਭਾਜਪਾ ਦਾ ਝੂਠ ਚੱਟ ਹੈ ਸਾਂਪਲਾ, ਜਿਹੜਾ Punjab ਦਾ ਲੀਡਰ ਹੈ।
ਹੂੰ। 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 ਵਿਜੇ ਸ਼ਰਮਾ।
ਸਾਂਪਲੇ ਨੇ ਐਸਜੀਪੀਸੀ ਨੂੰ ਤੇ ਸਿੱਖਾਂ ਦੀਆਂ ਧਾਰਮਿਕ ਸੰਸਥਾਵਾਂ ਨੂੰ ਕੈਟਾਗਰੀ ਦੇ ਵਿੱਚ ਖੜਾ ਕਰਨ ਲਈ ਇੱਕ ਟਵੀਟ ਪਾਇਆ।
ਹੂੰ।
ਉਹ ਠੀਕ ਹੈ ਵੀ ਉਹ ਟਵੀਟ ਨੂੰ ਉਹਨੇ ਬਾਅਦ ਵਿੱਚ ਡਿਲੀਟ ਕਰਤਾ ਹੋਣਾ।